ਇਹਦਾ ਪਹੁੰਚ ਗਿਆ, ਹੁਣ ਦੇਖਦੇ ਆ ਕੀ ਗੱਲ ਕਹਿੰਦਾ ਪ੍ਰਸ਼ਾਸਨ। ਅੰਤ ਨੂੰ ਇਹਨਾਂ ਦੇ ਗੋਲੇ ਥੱਕ ਗਏ, ਅੰਤ ਨੂੰ ਗੋਲੇ ਥੱਕ ਗਏ। ਪੰਜਾਬ ਹਰਿਆਣੇ ਦੀ ਜਵਾਨੀ ਜਿੱਤਦੀ ਜਾ ਰਹੀ ਆ। ਆਹ ਨੇੜੇ ਆ ਗਏ ਆ, ਥੱਕ ਗਏ ਆ ਗੋਲੇ ਖੱਟਰ ਦੇ, ਪਹੁੰਚ ਗਏ ਆ ਨੇੜੇ। ਹੁਣ ਅਸੀਂ ਬਾਰ-ਬਾਰ ਸਰਕਾਰ ਨੂੰ ਇੱਕੋ ਅਪੀਲ ਕਰਦੇ, ਪ੍ਰਸ਼ਾਸਨ ਸਾਡੀ ਕੋਈ ਲੰਗਬਾਜ਼ੀ ਨਹੀਂ, ਕੋਈ ਖਹਿਬਾਜ਼ੀ ਨਹੀਂ। ਇਹਨਾਂ ਨੇ ਜਿੰਨਾ ਗੋਲਿਆਂ ਦਾ ਜ਼ੋਰ ਲਾਉਣਾ ਤਾਂ ਲਾ ਚੁੱਕੇ ਆ। ਹੁਣ ਅਸੀਂ ਸਾਰੇ ਆਰਾਮ ਨਾਲ ਬੈਠੇ ਆ, ਸ਼ਾਂਤਮਈ ਆ, ਸ਼ਾਂਤਮਈ ਢੰਗ ਨਾਲ ਗੱਲ ਕਰਨਾ ਚਾਹੁੰਦੇ ਆ ਪ੍ਰਸ਼ਾਸਨ ਨਾਲ, ਸ਼ਾਂਤਮਈ ਢੰਗ ਨਾਲ ਅਸੀਂ ਰਸਤਾ ਮੰਗਦੇ ਆ। ਪਰ ਜੇ ਹਜੇ ਵੀ ਸਾਡੇ ਨਾਲ ਜੀ ਧੱਕਾ ਕਰੋਗੇ, ਫਿਰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਦਿੱਲੀ ਜਾ ਕੇ ਰਹਾਂਗੇ, ਦਿੱਲੀ ਜਾ ਕੇ ਰਹਾਂਗੇ, ਦਿੱਲੀ ਜਾ ਕੇ ਰਹਾਂਗੇ, ਦਿੱਲੀ ਜਾ ਕੇ ਰਹਾਂਗੇ। ਦਿੱਲੀ ਤੋਂ ਘੱਟ ਕੋਈ ਗੱਲ ਨਹੀਂ, ਦਿੱਲੀ ਤੇ ਜਾ ਕੇ ਰਹਾਂਗੇ। ਆਹ ਦੇਖ, ਆਹ ਦੇਖ, ਆਹ ਦੇਖ ਪਿੱਛੇ ਗੋਲੇ, ਆਹ ਦੇਖ ਗੋਲੇ।